ਜਲੰਧਰ ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਇੱਕ ਕੁੜੀ ਜਿਹੜੀ ਹੈ ਉਹ ਆਪਣੇ ਪਿਤਾ ਦੇ ਨਾਲ ਕਾਰ ਸਿੱਖ ਰਹੀ ਸੀ। ਜਦੋਂ ਕਾਰ ਸਿੱਖ ਰਹੀ ਸੀ, ਜਦੋਂ ਗੱਡੀ ਨੂੰ ਉਹ ਬੈਕ ਕਰਨ ਲੱਗਦੀ ਹੈ ਤੇ ਇਸ ਦੌਰਾਨ ਰੇਸ ਜ਼ਿਆਦਾ ਜਿਹੜੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਇੱਕ ਸ਼ਖਸ ਜਿਹੜਾ ਹੈ ਇਸ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ। ਤਾਂ ਸੀਸੀਟੀਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਜਲੰਧਰ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਤਾਂ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਹੀ ਇਹ ਪੂਰਾ ਹਾਦਸਾ ਜਿਹੜਾ ਗਾ ਵਾਪਰਿਆ, ਜਿਹਦੀ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ। ਤਾਂ ਅਠਾਰਾਂ ਸਾਲ ਦੀ ਇੱਕ ਲੜਕੀ ਆਪਣੇ ਪਿਤਾ ਦੇ ਨਾਲ ਡਰਾਈਵਿੰਗ ਸਿੱਖ ਰਹੀ ਸੀ। ਜਦੋਂ ਗੱਡੀ ਬੈਕ ਕਰਨ ਲੱਗੀ ਤਾਂ ਘਬਰਾ ਗਈ। ਰੇਸ ਜ਼ਿਆਦਾ ਦੱਬਣ ਦੇ ਨਾਲ ਗੱਡੀ ਦੀ ਸਪੀਡ ਤੇਜ਼ ਹੋ ਗਈ ਤੇ ਉੱਥੋਂ ਲੰਘ ਰਹੇ ਅਖਬਾਰ ਵੰਡਣ ਵਾਲੇ ਇੱਕ ਅ, ਸ਼ਖਸ, ਜਿਹੜਾ ਕਿ ਦੀਪਕ ਦੱਸਿਆ ਜਾ ਰਿਹਾ ਉਸ ਦਾ ਨਾਂ, ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਤੇ ਉਧਰ ਸੀਸੀਟੀਵੀ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਭਿਆਨਕ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਤਾਂ ਇਹ ਹਾਦਸਾ ਜੋ ਹੈ ਉਹ ਮਨੋਰੰਜਨ ਕਾਲੀਆ ਦੇ ਘਰ ਦੇ ਬਿਲਕੁਲ ਬਾਹਰ ਜਿਹੜਾ ਉਹ ਵਾਪਰਿਆ। ਇੱਕ ਜਿਹੜੀ ਕੁੜੀ ਅ, ਕਾਰ ਸਿੱਖ ਰਹੀ ਸੀਗੀ, ਉਹ ਇਸ ਦੌਰਾਨ ਜਿਹੜਾ ਇਹ ਹਾਦਸਾ ਵਾਪਰ ਜਾਂਦਾ। ਜਦੋਂ ਬੈਕ ਕਰਨ ਲੱਗਦੀ ਹੈ ਗੱਡੀ, ਰੇਸ ਜ਼ਿਆਦਾ ਹੋ ਜਾਂਦੀ ਹੈ ਤੇ ਇੱਕ ਸ਼ਖਸ ਜਿਹੜਾ ਕਿ ਅਖਬਾਰ ਵੰਡਣ ਦਾ ਅ, ਕੰਮ ਕਰਦਾ ਸੀਗਾ, ਉਹ ਅ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਉਧਰ ਕੁੜੀ ਨੇ ਕਾਰ ਨੂੰ ਬੈਕ ਕਰਦੇ ਹੋਏ ਪੂਰਾ ਹਾਦਸਾ ਵਾਪਰਿਆ। ਤਾਂ ਘਟਨਾ ਦੇ ਵਿੱਚ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੀ ਨਿੱਜੀ ਗੱਡੀ ਤੇ ਉਸਦੇ ਘਰ ਦਾ ਕੁਝ ਹਿੱਸਾ ਉਹ ਵੀ ਜਿਹੜਾ ਹੈ ਉਹ ਹਾਦਸਾਗ੍ਰਸਤ ਹੋ ਗਿਆ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਮਾਮਲੇ ਵਿੱਚ ਪੀੜਤ ਦਾ ਇਲਾਜ ਅ, ਸਿਵਲ ਹਸਪਤਾਲ ਦੇ ਵਿੱਚ ਜਿਹੜਾ ਉਹ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਉਹ ਰਸਤਾ ਮੁਹੱਲਾ ਦਾ ਰਹਿਣ ਵਾਲਾ ਸੀਗਾ, ਦੀਪਕ ਉਸ ਦਾ ਨਾਮ ਹੈ ਤੇ ਸਾਰੀ ਘਟਨਾ ਅ, ਜਿਹੜੀ ਕਰੀਬ ਸੱਤ ਵਜੇ ਦੀ ਦੱਸੀ ਜਾ ਰਹੀ ਹੈ। ਤਾਂ ਉਹਨਾਂ ਕਿਹਾ ਕਿ ਅ, ਚਸ਼ਮਦੀਦਾਂ ਦੇ ਅਨੁਸਾਰ ਜਦੋਂ ਸਾਈਕਲ ਤੇ ਸਵਾਰ ਹੋ ਕੇ ਅਖਬਾਰ ਵੰਡਣ ਦੇ ਲਈ ਜਾ ਰਹੀ ਸੀ, ਇੰਨੇ ਦੇ ਵਿੱਚ ਇੱਕ ਗੱਡੀ ਬੈਕ ਹੋ ਕੇ ਜਿਹੜੀ ਹੈ ਉਹਦੇ ਨਾਲ ਟਕਰਾ ਗਈ ਤੇ ਉਸ ਤੋਂ ਬਾਅਦ ਇਹ ਪੂਰੀ ਘਟਨਾ ਜਿਹੜੀ ਹੈ ਉਹ ਵਾਪਰ ਜਾਂਦੀ ਹੈ। ਤਾਂ ਅ, ਮਦਦ ਦੇ ਨਾਲ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਜਿਹੜਾ ਕਰਵਾਇਆ ਗਿਆ, ਕਿਉਂਕਿ ਜ਼ਖਮੀ ਹੋ ਜਾਂਦਾ ਇਸ ਪੂਰੀ ਹਾਲਤ ਦੇ ਵਿੱਚ। ਤਾਂ ਸੀਸੀਟੀਵੀ ਤਸਵੀਰਾਂ 'ਚ ਪੂਰੀ ਘਟਨਾ ਬਾਰੇ ਪਤਾ ਲੱਗ ਰਿਹਾ ਹੈ।
क्या नाम है आपका?
ਅ, ਦੀਪਕ ਕੁਮਾਰ।
दीपक जी, क्या बात हुई, कितने बजे हुई?
ਅ, ਸਵੇਰੇ ਸਵਾ ਕੁ ਸੱਤ ਵਜੇ ਹੋਈ ਸੀ ਜੀ। ਮੈਂ ਆਪਣਾ ਜਾ ਰਿਹਾ ਸੀ ਆਪਣੀ ਸਾਈਡ ਤੋਂ ਸਾਈਕਲ ਤੇ ਤੇ ਕਾਫੀ ਪਿੱਛੋਂ ਬੈਕ ਲੈ ਕੇ ਮਾਰ ਰਿਹਾ
ਹਮ। ਕਿੰਨੇ ਮਾਰੇ?
ਅ, ਲੜਕੀ ਸੀ ਡਰਾਈਵ ਕਰ ਰਹੀ ਕੋਈ।
ਕਿੰਨੇ ਕੋਈ ਕਿੱਥੇ ਦੀ ਗੱਲ ਹੈ?
ਆ ਸ਼ਾਸਤਰੀ ਚੌਂਕ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਕਾਲੇ ਸਾਹਿਬ ਦੀ ਕੋਠੀ ਦੇ ਸਾਹਮਣੇ।
ਤੁਸੀਂ ਕੰਮ ਕੀ ਕਰਦੇ ਹੋ?
ਅਖਬਾਰ ਦਾ ਜੀ, ਅਖਬਾਰ ਵੰਡਣ ਦਾ।
ਸਵੇਰੇ ਅਖਬਾਰ ਲੈ ਕੇ ਜਾ ਰਹੇ ਹੋ?
ਹਾਂਜੀ।
ਤੇ ਜਦੋਂ ਐਕਸੀਡੈਂਟ ਹੋਇਆ ਉਸ ਟਾਈਮ ਤੇ ਕੋਈ ਆਪਣੇ ਕਹਿੰਦੇ ਕੋਈ ਹੋਰ ਵੀ ਇੰਜਰਡ ਹੋਇਆ ਜਾਂ ਤੁਸੀਂ ਇਕੱਲੇ?
ਨਹੀਂ, ਮੈਂ ਇਕੱਲਾ ਹੀ ਸੀ।
ਹਮ। ਗੱਡੀ ਸਪੀਡ ਕਿੰਨੀ ਕੁ ਸੀ?
ਕਾਫੀ ਜ਼ਿਆਦਾ ਤਾਂ ਪਤਾ ਵੀ ਨਹੀਂ ਲੱਗਿਆ ਕਿਸ ਵੇਲੇ ਮਾਰੀ।
ਹਮ। ਤੇ ਜਿਹੜਾ ਗੱਡੀ ਚਲਾ ਰਹੇ ਸੀ ਅੰਡਰ ਸੀਗੇ?
I think ਸ਼ਾਇਦ ਉਹਨੇ ਵੀਹ ਪੱਚੀ ਸਾਲ ਵਿੱਚ ਕਰਦਾ ਹੈ ਜੀ, ਯੰਗ ਲੜਕੀ ਸੀ।
ਅਹ ਜਗਮੋਹਨ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਕਿੰਨੇ ਵਜੇ ਹੋਇਆ, ਕਿੱਥੇ ਦਾ?
ਇਹ ਸਾਢੇ ਛੇ ਪੌਣੇ ਸੱਤ ਵਜੇ ਹੋਇਆ ਜੀ। ਇਹ ਕਾਲੀਆ ਸਾਹਿਬ ਦੀ ਕੋਠੀ ਨਹੀਂ ਆਪਣੇ ਅ, ਮੰਤਰੀ ਸਾਹਿਬ ਮਨੋਰੰਜਨ ਕਾਲੀਆ ਜੀ, ਉਹਨਾਂ ਦੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਹੈ।
ਮਨੋਰੰਜਨ ਗੱਲ।
ਇੱਕ ਲੜਕੀ ਗੱਡੀ ਸਿੱਖ ਰਹੀ ਸੀਗੀ, ਉਹਦਾ ਪਿਤਾ ਉਹਨੂੰ ਸਿਖਾ ਰਿਹਾ ਸੀਗਾ ਤੇ ਉਹ ਅਚਾਨਕ ਇੱਕ ਸਾਈਕਲ ਵਾਲਾ ਆਇਆ ਅੱਗੇ ਤੇ ਉਹਨੂੰ ਸਾਈਡ ਮਾਰੀ। ਸਾਈਕਲ ਵਾਲਾ ਸਾਈਡ ਤੇ ਡਿੱਗ ਪਿਆ ਤੇ ਸਾਈਕਲ ਥੱਲੇ ਆ ਗਿਆ। ਉਸ ਲੜਕੇ ਘਬਰਾਉਣ ਨਾਲ ਉਹਨੇ ਐਕਸੀਲੇਟਰ ਦੱਬਤਾ ਗੱਡੀ ਦਾ ਤੇ ਗੱਡੀ ਜਾ ਕੇ ਸਾਹਮਣੇ ਕਾਲੀਆ ਸਾਹਿਬ ਦੀ ਕੋਠੀ ਗੱਡੀ ਖੜੀ ਸੀਗੀ, ਉਹਨਾਂ ਦੀ ਗੱਡੀ 'ਚ ਭੱਜੀ, ਗੇਟ ਭੰਨਤਾ, ਕਾਫੀ ਨੁਕਸਾਨ ਹੋਇਆ ਮਤਲਬ ਉਹਦਾ। ਠੀਕ।
ਤੇ ਇੰਜਰਡ ਕਿੰਨੇ ਲੋਕ ਹੋਏ ਨੇ ਇਹਦੇ?
ਇੰਜਰਡ ਇੱਕ ਲੜ- ਇੱਕੋ ਹੀ ਹੋਇਆ ਮੁੰਡਾ ਸਾਈਕਲ ਵਾਲਾ, ਦੀਪਕ ਨਾਂ ਆਇਆ ਉਹਦਾ, ਤੇ ਠੀਕ ਹੈ ਫਿਲਹਾਲ ਉਹ।
ਤੇ ਗੱਡੀ 'ਚ ਜੋ ਬੱਚੇ ਸੀ ਸਵਾਰ ਸੀ, ਜੋ ਸਿਖਾ ਰਹੇ ਸੀ, ਉਹਨਾਂ ਦੀ ਤਬੀਅਤ ਠੀਕ?
ਨਹੀਂ, ਉਹ ਠੀਕ ਨੇ ਜੀ, ਠੀਕ ਨੇ ਉਹ ਉਹ ਬਿਲਕੁਲ ਠੀਕ ਨੇ।
ਕੁੜੀ ਦਾ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ?
ਉਹਦੀ ਇਹ ਰਸਤੇ ਮੁਹੱਲੇ ਦੇ ਰਹਿਣ ਵਾਲੇ ਆ ਜੀ।
ਏਜ ਕਿੰਨੀ ਕੁ ਹੈ ਜਿਹੜੇ ਚਲਾ ਰਹੇ ਸੀ?
ਅਹ ਲੜਕੀ ਦੀ ਏਜ ਅਠਾਰਾਂ ਮਹੀਨੇ, ਅਠਾਰਾਂ ਸਾਲ ਤਿੰਨ ਮਹੀਨੇ ਦੱਸਦੇ।
ਅੰਡਰ ਏਜ ਵੀ ਦੱਸਿਆ ਜਾ ਰਿਹਾ?
ਨਹੀਂ, ਅੰਡਰ ਏਜ ਤੇ ਅਠਾਰਾਂ ਮਹੀਨੇ, ਮਤਲਬ ਉਹਦਾ ਲਰਨਿੰਗ ਲਾਇਸੈਂਸ ਬਣਿਆ ਹੋਇਆ ਆ ਤੇ ਬਾਕੀ ਉਹ ਕਹਿੰਦੇ ਦੂਜਾ ਅਪਲਾਈ ਕੀਤਾ ਹੋਇਆ।
ਨਾਮ ਨਾਮ ਕੀ ਹੈ ਕੁੜੀ ਦਾ?
ਲੜਕੀ ਦਾ ਨਾਮ ਮੇਰੇ ਕੋਲ ਡਾਇਰੀ ਪਈ ਹੈ, ਮੈਂ ਉਹ 'ਚ ਲਿਖਿਆ ਆ।
ਠੀਕ ਹੈ ਜੀ।
ਤੇ
ਉਹਦਾ ਅਹ, ਬ- ਜਿਹੜਾ ਇੰਜਰਡ ਹੋਇਆ ਉਹ ਠੀਕ ਹੈ ਹੁਣ?
ਹੁਣ ਠੀਕ ਆ, ਉਹ ਹਸਪੀਟਲ ਚੋਂ ਆਇਆ ਸੀਗਾ ਹੁਣ, ਉਹਦੇ ਟੈਸਟ ਵਗੈਰਾ ਕਹਿੰਦੇ ਮੈਂ ਕਰਵਾਉਣੇ ਆ। ਤੇ ਫਿਲਹਾਲ ਤੇ ਉਹ ਆਪਣੇ ਟੈਸਟ ਵਗੈਰਾ ਕਰਾਉਂਦਾ ਆ, ਜੋ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਨਗੇ।
ਕਾਰਵਾਈ ਕੀ ਕਰ ਰਹੇ ਹੋ? ਠੀਕ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।